ਦੁਖਦਾਈ ਖਬਰ Pollywood ਤੋਂ। ਜੀ ਹਾਂ, Pollywood ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ ਸਾਡੇ ਵਿਚਕਾਰ ਨਹੀਂ ਰਹੇ, ਉਹਨਾਂ ਦਾ ਦੇਹਾਂਤ ਦੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਬਿਮਾਰੀ ਦੇ ਚਲਦਿਆਂ ਸਵੇਰੇ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਨੇ। ਸੋ Pollywood ਤੋਂ ਵੱਡੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ, ਜਿਨ੍ਹਾਂ ਨੇ ਆਪਣੀ ਅਦਾਕਾਰੀ ਦੇ ਜ਼ਰੀਏ ਕਈ ਵਾਰ ਲੋਕਾਂ ਨੂੰ ਹਸਾਇਆ ਵੀ ਔਰ ਅਜਿਹੀ ਅਦਾਕਾਰੀ ਜਿਸ ਦੇ ਵਿੱਚ ਉਹਨਾਂ ਨੇ ਕਈ ਗੰਭੀਰ ਰੋਲ ਵੀ ਅਦਾ ਕੀਤੇ, ਅਜਿਹੇ ਵਿਚਕਾਰ ਉਹਨਾਂ ਦੇ ਦੇਹਾਂਤ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਦੱਸਦੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਉਹ ਬਿਮਾਰ ਚੱਲ ਰਹੇ ਸਨ ਔਰ ਬਿਮਾਰੀ ਦੇ ਚਲਦਿਆਂ ਅੱਜ ਸਵੇਰੇ ਉਹਨਾਂ ਨੇ ਆਖਰੀ ਸਾਹ ਲਏ ਨੇ। ਭਲਕੇ ਮੋਹਾਲੀ ਦੇ ਬਲੌਂਗੀ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਜਸਵਿੰਦਰ ਭੱਲਾ ਨੇ ਕੈਰੀ ਔਨ ਜੱਟਾ ਸਮੇਤ ਪੰਜਾਬੀਆਂ ਪੰਜਾਬੀ ਕਈ ਮਸ਼ਹੂਰ ਫਿਲਮਾਂ ਵਿੱਚ ਕੰਮ ਕੀਤਾ। ਸੋ ਇੱਥੇ ਉਹਨਾਂ ਦੇ ਦੇਹਾਂਤ ਦੀ ਹੁਣ ਖਬਰ ਸਾਹਮਣੇ ਆਈ ਹੈ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਟੀਵੀ ਵਿੱਚ ਸਭ ਤੋਂ ਪਹਿਲਾਂ ਜਸਵਿੰਦਰ ਭੱਲਾ ਨੇ ਉੱਨੀ ਸੌ ਅਠਾਸੀ ਦੇ ਵਿੱਚ ਐਂਟਰੀ ਕੀਤੀ ਸੀ ਔਰ ਲਗਾਤਾਰ ਕਈ ਅਜਿਹੇ ਕਿਰਦਾਰ ਉਹਨਾਂ ਨੇ ਨਿਭਾਏ। ਕਾਮੇਡੀ ਦੇ ਪ੍ਰੋਗਰਾਮ ਛਣਕਾਟਾ ਤੋਂ ਟੀਵੀ ਸਨਅਤ ਵਿੱਚ ਉਹਨਾਂ ਨੇ ਆਪਣੀ ਸ਼ੁਰੂਆਤ ਕੀਤੀ ਤੇ ਇੱਕ ਆਪਣੀ ਵੱਡੀ ਛਾਪ ਛੱਡੀ। ਜਸਵਿੰਦਰ ਭੱਲਾ ਦੀ ਪਹਿਲੀ ਫਿਲਮ ਉੱਨੀ ਸੌ ਅਠਾਨਵੇਂ ਦੁੱਲਾ ਭੱਟੀ ਆਈ ਸੀ। ਚਾਰ ਮਈ ਉੱਨੀ ਸੌ ਸੱਠ ਦੇ ਵਿੱਚ ਜਸਵਿੰਦਰ ਭੱਲਾ ਦਾ ਜਨਮ ਹੋਇਆ ਸੀ। ਜਲੰਧਰ ਦੇ ਪਿੰਡ ਬੋਪਾ ਰਾਏ ਕਲਾਂ ਪਿੰਡ ਜਸਵਿੰਦਰ ਭੱਲਾ ਦਾ ਜਨਮ ਹੋਇਆ। ਪੈਂਹਠ ਸਾਲ ਦੀ ਉਮਰ ਵਿੱਚ ਜਸਵਿੰਦਰ ਭੱਲਾ ਦਾ ਦੇਹਾਂਤ ਹੋਇਆ। ਜਾਣਕਾਰੀ ਮੁਤਾਬਿਕ ਪੀਯੂ ਤੋਂ ਜਸਵਿੰਦਰ ਭੱਲਾ ਨੇ ਖੇਤੀ ਵਿਗਿਆਨ ਦੇ ਵਿੱਚ ਪੀਐਚਡੀ ਕੀਤੀ ਸੀ ਔਰ ਇਸ ਵਿਚਕਾਰ ਉਹਨਾਂ ਦੇ ਦੇਹਾਂਤ ਦੀ ਹੁਣ ਇਹ ਦੁਖਦਾਈ ਖਬਰ ਸਾਹਮਣੇ ਆਈ ਹੈ। ਲੇਕਿਨ ਜਿਸ ਤਰ੍ਹਾਂ ਦੇ ਨਾਲ ਜੋ Pollywood ਨੂੰ ਫੋਲੋ ਕਰਦੇ ਨੇ, ਉੱਥੇ ਹੀ ਦੱਸਦੀ ਕਿ ਪੀਯੂ ਤੋਂ ਜਸਵਿੰਦਰ ਭੱਲਾ ਨੇ ਇੱਥੇ ਖੇਤੀ ਵਿਗਿਆਨ ਦੇ ਵਿੱਚ ਪੀਐਚਡੀ ਕੀਤੀ ਸੀ, ਲੇਕਿਨ ਉਹਨਾਂ ਦੀ ਅਦਾਕਾਰੀ ਦਾ ਹਰ ਕੋਈ ਲੋਹਾ ਮੰਨਦਾ ਸੀ। ਜਿਸ ਕਦਰ ਉਹਨਾਂ ਨੇ ਵੱਖ-ਵੱਖ ਕਿਰਦਾਰ ਨਿਭਾਏ, ਖਾਸ ਤੌਰ ਤੇ ਕਾਮੇਡੀ ਵਿੱਚ ਉਹਨਾਂ ਦੀ ਆਪਣੀ ਇੱਕ ਵੱਖਰੀ ਹੀ ਪਕੜ ਸੀ। ਸੋ ਮਸ਼ਹੂਰ ਅਦਾਕਾਰ ਜਸਵਿੰਦਰ ਭੱਲਾ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਫੈਨਸ ਔਰ Pollywood ਜਗਤ ਦੇ ਵਿੱਚ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇੱਕ ਸੋਗ ਦੀ ਲਹਿਰ ਦੌੜ ਗਈ ਹੈ। ਜਿਸ ਤਰ੍ਹਾਂ ਨਾਲ ਉਹਨਾਂ ਦੇ ਦੇਹਾਂਤ ਦੀ ਇਹ ਖਬਰ ਸਾਹਮਣੇ ਆਈ ਹੈ, ਬਿਮਾਰੀ ਚਲਦਿਆਂ ਸਵੇਰੇ ਉਹਨਾਂ ਨੇ ਆਖਰੀ ਸਾਹ ਲਏ ਨੇ। ਭਲਕੇ ਹੁਣ ਮੋਹਾਲੀ ਦੇ ਬਲੌਂਗੀ ਵਿੱਚ ਅੰਤਿਮ ਸੰਸਕਾਰ ਹੋਵੇਗਾ। ਮਨਜੋਤ ਸਾਡੇ ਨਾਲ ਜੁੜੇ ਨੇ। ਮਨਜੋਤ, ਬੜੀ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ। ਜਿਸ ਤਰ੍ਹਾਂ ਜਸਵਿੰਦਰ ਭੱਲਾ, ਜਿਵੇਂ ਹੀ ਉਹਨਾਂ ਦਾ ਨਾਂ ਅਸੀਂ ਸੁਣਦੇ ਹਾਂ ਤਾਂ ਉਹਨਾਂ ਦੇ ਕਈ ਕਿਰਦਾਰ ਸਾਡੀ ਅੱਖਾਂ ਦੇ ਸਾਹਮਣੇ ਆ ਜਾਂਦੇ ਨੇ।
ਤਾਂ ਦੇਖੋ ਰਾਧਾ, ਹਾਲਾਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਲੰਮਾ ਸਮਾਂ ਜਿਹੜਾ ਫਿਲਮ ਇੰਡਸਟਰੀ ਦੇ ਵਿੱਚ ਰਹੇ ਔਰ ਹਰੇਕ ਜਿਹੜਾ ਕਲਾਕਾਰ ਹੋਵੇ, ਚਾਹੇ ਐਕਟਰ ਹੋਵੇ, ਚਾਹੇ ਉਹ ਇੱਥੋਂ ਤੱਕ ਕਿ ਗਾਇਕ ਹੋਵੇ, ਜਸਵਿੰਦਰ ਭੱਲਾ ਦੀ ਅਦਾਕਾਰੀ ਦਾ ਹਰੇਕ ਕੋਈ ਜਿਹੜਾ ਲੋਹਾ ਮੰਨਦਾ ਸੀ। ਔਰ ਬੀਤੇ ਦਿਨੀ ਜੇਕਰ ਜ਼ਿਕਰ ਕਰੀ ਤਾਂ ਲਗਭਗ ਤਿੰਨ ਚਾਰ ਦਿਨ ਤੋਂ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਸਨ ਜਸਵਿੰਦਰ ਭੱਲਾ ਔਰ ਅੱਜ ਸਵੇਰੇ ਹੀ ਉਹਨਾਂ ਦੀ ਮੌਤ ਹੋਈ ਹੈ। ਹਾਲਾਂਕਿ ਉਸ ਸਭ ਨੂੰ ਲੈ ਕੇ ਕਿਤੇ ਨਾ ਕਿਤੇ ਪਰਿਵਾਰ ਵਿੱਚ ਵੀ ਡੂੰਘਾ ਜਿਹੜਾ ਸਦਮਾ ਹੈ ਉਹ ਪਾਇਆ ਜਾ ਰਿਹਾ, ਪਰ ਹਾਲਾਂਕਿ ਜੋ ਤਸਵੀਰਾਂ ਨੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜ਼ਰੂਰ ਇਹ ਸਭ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਆਉਂਦੀਆਂ ਨੇ, ਜਿਸ ਦੇ ਵਿੱਚ ਹੁਣ ਕੈਰੀ ਔਨ ਜੱਟਾ ਹੋ ਗਿਆ ਜਾਂ ਨੌਕਰ ਵਹੁਟੀ ਦਾ ਅਜਿਹੀਆਂ ਕਈ ਪਰਿਵਾਰਕ ਫਿਲਮਾਂ ਜਿਹੜੀਆਂ ਨੇ, ਕਮੇਡੀ ਫਿਲਮਾਂ ਉਹਨਾਂ ਵੱਲੋਂ ਕੀਤੀਆਂ ਗਈਆਂ। ਹਾਲਾਂਕਿ ਇਸ ਤਰੀਕੇ ਦੇ ਉਹਨਾਂ ਦੇ ਕਿਰਦਾਰ ਸਨ ਕਿ ਕਿਸੇ ਵੀ ਪਰਿਵਾਰਕ ਮੈਂਬਰਾਂ ਦੇ ਵਿੱਚ ਬੈਠ ਕੇ ਬੰਦਾ ਜਿਹੜਾ ਫਿਲਮ ਦੇਖ ਸਕਦਾ ਸੀ। ਪਰ ਹੁਣ ਪੈਂਹਠ ਸਾਲਾਂ ਦੀ ਉਮਰ ਦੇ ਵਿੱਚ ਜਿਹੜਾ ਮੌਤ ਜ਼ਰੂਰ ਹੋਈ ਹੈ ਔਰ ਉਸੇ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਜਿਹੜੇ ਨੇ ਜ਼ਰੂਰ ਇਸ ਨੂੰ ਲੈ ਕੇ ਸਦਮੇ 'ਚ ਨੇ। ਔਰ ਕੱਲ ਤਕਰੀਬਨ ਬਾਰਾਂ ਵਜੇ ਦੇ ਨਜ਼ਦੀਕ ਜਿਹੜਾ ਮੋਹਾਲੀ ਦੇ ਬਲੌਂਗੀ 'ਚ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਣਾ, ਉਸ ਦਾ ਤਮਾਮ ਫਿਲਮ ਹਸਤੀਆਂ ਜਿਹੜੀਆਂ ਨੇ ਉਹ ਵੀ ਜ਼ਰੂਰ ਪਹੁੰਚਣਗੀਆਂ ਉਹਨਾਂ ਦੇ ਘਰ। ਪਰ ਹੁਣ ਦੀ ਜੋ ਤਸਵੀਰ ਹੈ, ਕਿਤੇ ਨਾ ਕਿਤੇ ਜ਼ਰੂਰ ਇਸ ਪੂਰੇ ਮਾਮਲੇ ਦੇ ਵਿੱਚ ਲੈ ਕੇ ਕਲਾਕਾਰ ਜਗਤ ਨੂੰ ਇੱਕ ਤਰੀਕੇ ਦਾ ਗਹਿਰਾ ਸਦਮਾ ਜਿਹੜਾ ਹੈ, ਝਟਕਾ ਜਿਹੜਾ ਹੈ, ਉਹ ਜ਼ਰੂਰ ਲੱਗਦਾ ਹੋਇਆ ਦਿਖਾਈ ਦੇਵੇ। ਜੀ
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਵੱਖ-ਵੱਖ ਕਿਰਦਾਰ ਨਿਭਾਏ ਔਰ ਇਸ ਵਿਚਕਾਰ ਮਨਜੋਤ, ਉਹਨਾਂ ਦੀ ਅਦਾਕਾਰੀ ਦਾ ਹਰ ਕੋਈ ਲੋਹਾ ਮੰਨਦਾ ਹੋਇਆ ਵੀ ਨਜ਼ਰ ਆਇਆ, ਕਿਉਂਕਿ ਖਾਸ ਤੌਰ ਤੇ ਕਾਮੇਡੀ ਦੇ ਵਿੱਚ ਉਹਨਾਂ ਦੀ ਪਕੜ ਸੀ, ਉਸ ਦੀ ਸ਼ਾਇਦ ਮਿਸਾਲ ਘੱਟ ਦੇਖਣ ਨੂੰ ਮਿਲਦੀ ਹੈ।
ਜੀ ਬਿਲਕੁਲ, ਇਹੀ ਤਸਵੀਰਾਂ ਜਿਹੜੀਆਂ ਨੇ, ਕਿਉਂਕਿ ਹੁਣ ਹਰੇਕ ਫਿਲਮ ਜਗਤ ਦਾ ਜੋ ਸਿਤਾਰਾ ਹੋਊਗਾ ਉਹ ਉਹਨਾਂ ਦੀ ਪੋਸਟ ਪਾ ਕੇ ਜ਼ਰੂਰ ਸ਼ਰਧਾਂਜਲੀ ਦਿੰਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਅਜੇ ਅੱਜ ਤੜਕਸਾਰ ਦੀ ਇਹ ਪੂਰੀ ਘਟਨਾਕ੍ਰਮ ਹੈ ਜਦੋਂ ਇਹ ਸੁਨੇਹਾ ਮਿਲਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ। ਲੇਕਿਨ ਉਸ ਤੋਂ ਬਾਅਦ ਜਦੋਂ ਵੀ ਇਹ ਗੱਲਾਂ ਕਿਸੇ ਤੱਕ ਪਹੁੰਚਦੀਆਂ ਨੇ ਤਾਂ ਹਾਲਾਂਕਿ ਜ਼ਰੂਰ ਹਰੇਕ ਕੋਈ ਇੱਕ ਵਾਰ ਪਹਿਲਾਂ ਇਹ ਸੋਚਦਾ ਜ਼ਰੂਰ ਹੈ ਵੀ ਅਜਿਹਾ ਹੋਇਆ ਹੈ, ਕਿਉਂਕਿ ਇੱਕ ਵਾਰ ਤਾਂ ਇਹ ਸੁਪਨਾ ਜਿਹਾ ਹੀ ਲੱਗਦਾ, ਕਿਉਂਕਿ ਲੰਮੇ ਸਮੇਂ ਤੋਂ ਫਿਲਮ ਜਗਤ ਦੇ ਵਿੱਚ, ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਆਪਣੇ ਰੋਲਸ ਨੂੰ ਲੈ ਕੇ, ਆਪਣੀ ਅਦਾਕਾਰੀ ਨੂੰ ਲੈ ਕੇ ਤਮਾਮ ਚੀਜ਼ਾਂ ਤੋਂ ਜਾਣੇ ਜਾਂਦੇ ਜਸਵਿੰਦਰ ਭੱਲਾ, ਜਿਹੜੇ ਪਹਿਲਾਂ ਪੰਜਾਬੀ ਯੂਨੀਵਰਸਿਟੀ ਤੇ ਪੰਜਾਬੀ ਖੇਤੀਬਾੜੀ ਯੂਨੀਵਰਸਿਟੀ ਵਿੱਚ ਹੀ ਰਹੇ ਔਰ ਉਸੇ ਤਰੀਕੇ ਦੇ ਨਾਲ ਅੱਗੇ ਉਹਨਾਂ ਦਾ ਬੇਟਾ ਜਿਹੜਾ ਇਹ ਕਿਰਦਾਰ ਨਿਭਾ ਰਿਹਾ ਉਸੇ ਤਰੀਕੇ ਦੇ ਨਾਲ। ਪਰ ਜੋ ਸਥਿਤੀ ਹੁਣ ਪਰਿਵਾਰਕ ਮੈਂਬਰਾਂ ਦੇ ਵਿੱਚ ਹੈ, ਹਾਲਾਂਕਿ ਕੁਝ ਹੀ ਸਮੇਂ ਦੇ ਵਿੱਚ ਅਸੀਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚ ਕੇ ਤਮਾਮ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਉਹ ਸਾਂਝੀਆਂ ਕਰਾਂਗੇ। ਸੋ ਅੱਗੇ ਦੀ ਕੀ ਤਸਵੀਰ ਨਿਕਲਦੀ ਹੈ ਹਾਲਾਂਕਿ ਦੇਖਣਾ ਹੋਵੇਗਾ। ਜੀ
ਬਿਲਕੁਲ ਮਨਜੋਤ, ਕੁਝ ਜਾਣਕਾਰੀ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਉਹਨਾਂ ਦੇ ਅੰਤਿਮ ਸੰਸਕਾਰ ਕਦੋਂ ਹੋਣਾ ਹੈ, ਕਿੱਥੇ ਹੋਣਾ ਹੈ, ਇਸ ਨੂੰ ਲੈ ਕੇ ਕੋਈ ਜਾਣਕਾਰੀ?
ਬਿਲਕੁਲ ਰਾਧਾ, ਕੱਲ ਨੂੰ ਜਿਹੜਾ ਅੰਤਿਮ ਸੰਸਕਾਰ ਹੈ ਮੋਹਾਲੀ ਦੇ ਬਲੌਂਗੀ ਦੇ ਵਿੱਚ ਹੋਵੇਗਾ। ਤਕਰੀਬਨ ਬਾਰਾਂ ਵਜੇ ਦਾ ਸਮਾਂ ਫਿਲਹਾਲ ਰੱਖਿਆ ਗਿਆ, ਲੇਕਿਨ ਉਸ ਤੋਂ ਬਾਅਦ ਪੂਰਨ ਤੌਰ ਦੇ ਉੱਪਰ ਕੀ ਟਾਈਮਿੰਗ ਦਿੱਤੀ ਜਾਂਦੀ ਹੈ, ਕਿਉਂਕਿ ਅੱਜ ਜਿਹੜਾ ਅੰਤਿਮ ਦਰਸ਼ਨਾਂ ਦੇ ਲਈ ਘਰਾਂ ਘਰ ਦੇ ਵਿੱਚ ਹੀ ਮ੍ਰਿਤਕ ਦੇਹ ਜਿਹੜੀ ਆ ਉਹ ਡਾਕਟਰ ਜਸਵਿੰਦਰ ਭੱਲਾ ਦੀ ਰੱਖੀ ਜਾਣੀ ਹੈ ਔਰ ਉਸ ਤੋਂ ਬਾਅਦ ਹੀ ਅਗਲਾ ਸਮਾਂ ਸਥਾਨ ਜਿਹੜਾ ਹੈ ਕੀ ਨਿਯਤ ਕੀਤਾ ਜਾਂਦਾ। ਪਰ ਹਾਲਾਂਕਿ ਫਿਲਹਾਲ ਦੀ ਜਾਣਕਾਰੀ ਦੇ ਮੁਤਾਬਕ ਮੋਹਾਲੀ ਦੇ ਬਲੌਂਗੀ 'ਚ ਅੰਤਿਮ ਸੰਸਕਾਰ ਹੋਣਾ ਹੈ ਔਰ ਤਕਰੀਬਨ ਬਾਰਾਂ ਵਜੇ ਦਾ ਸਮਾਂ ਰੱਖਿਆ ਗਿਆ। ਬਾਰਾਂ ਵਜੇ ਤਮਾਮ ਫਿਲਮ ਜਗਤ ਦੇ ਜਿਹੜੇ ਸਿਤਾਰੇ ਨੇ ਉਹ ਵੀ ਜ਼ਰੂਰ ਪਹੁੰਚਣਗੇ ਔਰ ਸੰਸਕਾਰ ਦੇ ਮੌਕੇ ਜਿਹੜਾ ਹੁਣ ਅੱਜ ਦੁਪਹਿਰ ਤੱਕ ਇਹ ਪੂਰਾ ਸਪਸ਼ਟ ਹੋ ਜਾਵੇਗਾ ਕਿ ਕੱਲ ਬਾਰਾਂ ਵਜੇ ਕਰਨਾ ਜਾਂ ਕੋਈ ਸਮਾਂ ਜਿਹੜਾ ਜਾਂ ਕੋਈ ਸਥਾਨ ਬਦਲਣਾ ਹੈ, ਉਸ ਬਾਬਤ ਵੀ ਜਾਣਕਾਰੀ ਜਿਹੜੀ ਹੈ ਜ਼ਰੂਰ ਸਾਂਝੀ ਕੀਤੀ ਜਾਵੇਗੀ। ਜੀ
ਬਿਲਕੁਲ ਮਨਜੋਤ, ਜਦੋਂ ਅਸੀਂ ਜਸਵਿੰਦਰ ਭੱਲਾ ਦੀ ਗੱਲ ਕਰਦੇ ਹਾਂ, ਅਜਿਹੇ ਬਹੁਤ ਘੱਟ ਕਲਾਕਾਰ ਹੁੰਦੇ ਨੇ ਜਿਹੜੇ ਕਿ ਮੇਨ ਹੀਰੋ ਦੇ ਕਿਰਦਾਰ ਨਹੀਂ ਨਿਭਾਉਂਦੇ, ਲੇਕਿਨ ਹੀਰੋ ਤੋਂ ਘੱਟ ਵੀ ਨਹੀਂ ਹੁੰਦੇ, ਔਰ ਜਿਸ ਤਰ੍ਹਾਂ ਦੇ ਨਾਲ ਜੋ ਵੀ ਉਹਨਾਂ ਨੂੰ ਕੈਰੈਕਟਰ ਦਿੱਤਾ ਜਾਂਦਾ, ਜੋ ਵੀ ਕਿਰਦਾਰ ਦਿੱਤਾ ਜਾਂਦਾ ਹੈ, ਉਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਉਹ ਇੰਨੇ ਜ਼ਿਆਦਾ ਫੱਬਦੇ ਨੇ ਕਿ ਉਹ ਆਪਣੇ ਉਸ ਕੈਰੈਕਟਰ ਦੇ ਜ਼ਰੀਏ ਤਾਂ ਉਮਰ ਪਹਿਚਾਨੇ ਜਾਂਦੇ ਨੇ।
ਬਿਲਕੁਲ ਰਾਧਾ, ਕਿਉਂਕਿ ਖਾਸ ਤੌਰ ਦੇ ਉੱਪਰ ਪੈਂਹਠ ਸਾਲ ਦੀ ਉਮਰ ਦੇ ਵਿੱਚ ਵੀ ਕਿਰਦਾਰ ਇਸ ਤਰੀਕੇ ਦੇ ਨਿਭਾਉਣੇ, ਚਾਹੇ ਉਹ ਕਿਸੇ ਵੀ ਤਰੀਕੇ ਦਾ ਰੋਲ ਹੋਵੇ, ਕਿਸੇ ਵੀ ਤਰੀਕੇ ਦੀ ਜਿਹੜੀ ਤਸਵੀਰ ਹੋਵੇ, ਸੋ ਇਸ ਉਮਰ ਦੇ ਵਿੱਚ ਵੀ ਅਜਿਹੇ comedian ਦੇ ਤੌਰ ਦੇ ਉੱਪਰ ਵਰਤਣਾ ਔਰ ਪਰਿਵਾਰਕ ਫਿਲਮਾਂ ਜਿਹੜੀਆਂ ਨੇ ਉਹਨਾਂ ਨੂੰ ਨਿਰਧਾਰਤ ਕਰਨਾ ਔਰ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਆਪਣੀ ਅਦਾਕਾਰੀ ਸਾਹਮਣੇ ਲਿਆਉਣੀ ਹੈ, ਤਮਾਮ ਚੀਜ਼ਾਂ ਦੇ ਕਰਕੇ ਜਿਹੜਾ ਫਿਲਮ ਜਗਤ ਸੀਗਾ, ਪੰਜਾਬੀ ਫਿਲਮ ਇੰਡਸਟਰੀ ਸੀਗੀ, ਉਹ ਡਾਕਟਰ ਜਸਵਿੰਦਰ ਭੱਲਾ ਦੇ ਨਾਮ ਦਾ ਲੋਹਾ ਮੰਨਦੀ ਸੀ, ਕਿਉਂਕਿ ਨਾ ਤਾਂ ਅਜਿਹਾ ਕਲਾਕਾਰ ਕੋਈ ਹੋਇਆ। ਔਰ ਅੱਜ ਤੋਂ ਬਾਅਦ ਜਿਹੜਾ ਅੱਜ ਘਾਟਾ ਪਿਆ ਫਿਲਮ ਜਗਤ ਨੂੰ, ਸੋ ਅੱਜ ਤੋਂ ਬਾਅਦ ਵੀ ਅਜਿਹੀ ਹੀ ਤਸਵੀਰ ਨਿਕਲ ਕੇ ਆਊ, ਕਿਉਂਕਿ ਪੁਰਾਣੇ ਤਮਾਮ ਜਿਹੜੇ ਗਾਇਕ ਨੇ, ਉਹਨਾਂ ਦੇ ਕਿਰਦਾਰ ਨੇ, ਉਹਨਾਂ ਦੇ ਤਸਵੀਰਾਂ ਨੇ, ਉਹ ਅਜੇ ਤੱਕ ਇਸੇ ਤਰੀਕੇ ਦੇ ਨਾਲ ਨਿਕਲਦੇ, ਜਿਨ੍ਹਾਂ ਦੇ ਵਿੱਚ ਅਸੀਂ ਤਮਾਮ ਗਾਇਕ ਜਿਹੜੇ ਉਹਨਾਂ ਦਾ ਜ਼ਿਕਰ ਕਰ ਲਈਏ, ਔਰ ਉਹ ਉਸੇ ਚੀਜ਼ਾਂ ਦੇ ਨਾਲ ਹੀ ਹੁਣ ਇੱਕ ਤਰੀਕੇ ਦਾ ਫਿਲਮੀ ਜਗਤ ਦਾ ਸਿਤਾਰਾ ਜਿਹੜਾ ਡਾਕਟਰ ਜਸਵਿੰਦਰ ਭੱਲਾ, ਉਹਨਾਂ ਦਾ ਨਾਮ ਵੀ ਜਿਹੜਾ ਜ਼ਰੂਰ ਯਾਦ ਜਿਹੜਾ ਹੈ ਉਹ ਕੀਤਾ ਜਾਣਾ। ਜੀ ਰਾਧਾ।
ਬਿਲਕੁਲ, ਸਾਡੇ ਨਾਲ ਸਾਡੇ ਸਹਿਯੋਗੀ ਨਵੀਨ ਸ਼ਰਮਾ ਵੀ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਨਵੀਨ, ਜਿਸ ਤਰ੍ਹਾਂ ਦੇ ਨਾਲ ਇਹ ਦੁਖਦਾਈ ਖਬਰ ਸਾਹਮਣੇ ਆਈ ਹੈ ਕਿ ਜਸਵਿੰਦਰ ਭੱਲਾ, ਜਿਨ੍ਹਾਂ ਨੇ ਉੱਨੀ ਸੌ ਅਠਾਸੀ ਦੇ ਵਿੱਚ ਇਸ ਇੰਡਸਟਰੀ ਵਿੱਚ ਐਂਟਰੀ ਕੀਤੀ ਸੀ, ਲੇਕਿਨ ਆਪਣੇ ਵੱਖ-ਵੱਖ ਕਿਰਦਾਰਾਂ ਦੇ ਜ਼ਰੀਏ ਇੱਕ ਅਲੱਗ ਛਾਪ ਉਹਨਾਂ ਨੇ ਛੱਡੀ ਔਰ ਉਹਨਾਂ ਦੇ ਦੇਹਾਂਤ ਦੀ ਹੁਣ ਇਹ ਦੁਖਦਾਈ ਖਬਰ ਸਾਹਮਣੇ ਆਈ ਹੈ।
ਉਹ ਦੇਖੋ, ਬਿਲਕੁਲ, ਕਿਉਂਕਿ ਇਹ ਕਾਫੀ ਵੱਡੀ ਦੁਖਦਾਈ ਖਬਰ ਹੈ, ਕਿਉਂਕਿ ਜਿੰਨੇ ਵੀ ਪੰਜਾਬੀ ਫਿਲਮਾਂ ਦੇ ਵਿੱਚ ਰੋਲ ਨਿਭਾਏ ਨੇ ਜਸਵਿੰਦਰ ਭੱਲਾ ਨੇ ਐਜ਼ ਅ comedian, ਕਿਉਂਕਿ ਸ਼ੁਰੂਆਤ ਉਹਨਾਂ ਦੀ ਲੁਧਿਆਣਾ Punjab ਖੇਤੀਬਾੜੀ ਯੂਨੀਵਰਸਿਟੀ ਤੋਂ ਹੋਈ ਐਜ਼ ਅ ਵਿਗਿਆਨਿਕ, ਔਰ ਉਸ ਤੋਂ ਬਾਅਦ ਜਿਹੜੇ ਪੰਜਾਬੀ ਫਿਲਮਾਂ ਦੇ ਵਿੱਚ ਉਹਨਾਂ ਨੇ ਕਾਫੀ ਲੰਬਾ ਅਰਸਾ ਐਜ਼ ਅ comedian ਦੇ ਰੋਲ ਦੇ ਵਿੱਚ ਅਦਾ ਕੀਤਾ ਔਰ ਕਾਫੀ ਫਿਲਮਾਂ ਵੀ ਉਹਨਾਂ ਦੀਆਂ ਪੰਜਾਬੀ ਫਿਲਮਾਂ ਸੁਪਰ ਹਿੱਟ ਰਹੀਆਂ। ਔਰ ਬਾਲਮੁਕੰਦ ਸ਼ਰਮਾ ਜਿਹੜੇ ਉਹਨਾਂ ਦੇ ਕਾਫੀ ਨਜ਼ਦੀਕੀ ਰਹੇ, ਕਿਉਂਕਿ ਉਹਨਾਂ ਨਾਲ ਥੋੜੀ ਦੇਰ ਪਹਿਲੇ ਮੇਰੀ ਗੱਲ ਹੋਈ, ਮੋਹਾਲੀ ਦੇ ਵਿੱਚ ਕੱਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ ਔਰ ਪਿਛਲੇ ਚਾਰ ਦਿਨਾਂ ਤੋਂ ਮੋਹਾਲੀ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਸਨ।
ਜੀ
ਬ੍ਰੇਨ ਸਟ੍ਰੋਕ ਦੇ ਨਾਲ ਉਹਨਾਂ ਦੀ ਜਿਹੜੀ ਆ ਉਹ ਦੇਹਾਂਤ ਹੋਇਆ ਔਰ ਦਿਮਾਗ ਦੀ ਬਿਮਾਰੀ ਤੋਂ ਬੜੇ ਲੰਬੇ ਅਰਸੇ ਤੋਂ ਉਹ ਉਹ ਜੂਝ ਰਹੇ ਸੀ ਔਰ ਜਿਹੜਾ ਅੱਜ ਉਹਨਾਂ ਦੀ ਸਵੇਰੇ ਉਹਨਾਂ ਦਾ ਦੇਹਾਂਤ ਹੋਇਆ। ਸੋ ਕਾਫੀ ਜਿੰਨੇ ਵੀ ਫੈਨ ਹੈ ਪੰਜਾਬੀ ਫਿਲਮਾਂ ਦੇ ਵਿੱਚ ਜਿਹੜੇ ਇਹਨਾਂ ਨੇ ਰੋਲ ਨਿਭਾਏ ਨੇ, ਜਿਹੜੇ ਲੋਕ ਦੇਖਦੇ ਸੀ ਇਹਨਾਂ ਨੂੰ, ਔਰ ਉਹ ਉਹਨਾਂ ਦੇ ਵਿੱਚ ਕਾਫੀ ਸੋਗ ਦੀ ਲਹਿਰ ਹੈ, ਕਿਉਂਕਿ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਜਿੰਨੇ ਵੀ ਪੰਜਾਬੀ ਫਿਲਮਾਂ ਦੇ ਵਿੱਚ ਇਹਨਾਂ ਦੇ ਰੋਲ ਨਿਭਾਏ ਗਏ, ਉਹ ਫਿਲਮਾਂ ਨੂੰ ਦੇਖਦੇ ਸੀ। ਸੋ ਇਹ ਬੜੀ ਦੁਖਦਾਈ ਖਬਰ ਉਹਨਾਂ ਫੈਨ ਦੇ ਲਈ ਔਰ ਅੰਤਿਮ ਸੰਸਕਾਰ ਉਹਨਾਂ ਦਾ ਕੱਲ ਸ਼ਨੀਵਾਰ ਨੂੰ ਮੋਹਾਲੀ ਵਿਖੇ ਕੀਤਾ ਜਾਵੇਗਾ, ਕਿਉਂਕਿ ਲੁਧਿਆਣਾ Punjab ਖੇਤੀਬਾੜੀ ਯੂਨੀਵਰਸਿਟੀ 'ਚ ਅਕਸਰ ਰਾਧਾ ਮੈਂ ਮਿਲਦਾ ਰਹਿੰਦਾ ਸੀ ਜਸਵਿੰਦਰ ਭੱਲਾ ਜੀ ਨੂੰ, ਔਰ ਪਹਿਲੇ ਲੁਧਿਆਣਾ ਦੇ ਦੁੱਗਰੀ ਰੋਡ ਤੇ ਉਹ ਰਹਿੰਦੇ ਸੀ, ਪਰ ਪਿਛਲੇ ਤਿੰਨ ਚਾਰ ਸਾਲ ਤੋਂ ਮੋਹਾਲੀ ਚਲੇ ਗਏ ਸੀ।
ਜੀ
ਔਰ ਉਹਨਾਂ ਦਾ ਜਿਹੜਾ ਪਰਿਵਾਰ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦਾ ਬੇਟਾ ਹੈ, ਬੇਟੀ ਹੈ, ਔਰ ਇਹ ਜਿਹੜੀ ਜਦੋਂ ਇਹ ਖਬਰ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਫੈਲ ਰਹੀ ਹੈ ਕਿ ਉਹਨਾਂ ਦਾ ਦੇਹਾਂਤ ਹੋ ਗਿਆ ਲੰਬੀ ਬਿਮਾਰੀ ਤੋਂ ਬਾਅਦ, ਜਿੰਨੇ ਵੀ ਸੋਸ਼ਲ ਮੀਡੀਆ ਤੇ ਉਹਨਾਂ ਦੇ ਫੈਨ ਹੈ ਉਹਨਾਂ ਦੇ ਵਿੱਚ ਕਾਫੀ ਇਹ ਦੁੱਖ ਦੀ ਲਹਿਰ ਜਿਹੜੀ ਆ ਉਹ ਪਾਈ ਜਾ ਰਹੀ ਹੈ, ਕਿਉਂਕਿ ਕਾਫੀ ਲੰਬਾ ਅਰਸਾ ਉਹਨਾਂ ਨੇ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵੀ ਕੰਮ ਕੀਤਾ, ਰਿਟਾਇਰਮੈਂਟ ਰਿਟਾਇਰਮੈਂਟ ਹੋ ਗਈ ਸੀ ਉਹਨਾਂ ਦੀ, ਔਰ ਉਹ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਕਈ ਵਾਰ ਜਦੋਂ ਵਿਦਿਆਰਥੀਆਂ ਨੂੰ ਲੈਕਚਰਰ ਦਿੰਦੇ ਸੀ ਤੇ ਉੱਥੇ ਪੜ੍ਹਾਉਂਦੇ ਸੀ ਤਾਂ ਕਈ ਵਾਰ ਉਹਨਾਂ ਦੇ ਨਾਲ ਮੁਲਾਕਾਤ ਮੇਰੀ ਹੋਈ ਹੈ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ।
ਜੀ
ਪਰ ਜਦੋਂ ਦੀ ਇਹ ਖਬਰ ਅੱਜ ਸਵੇਰ ਦੀ ਇਹ ਮਿਲੀ ਹੈ ਕਿ ਉਹਨਾਂ ਦਾ ਦੇਹਾਂਤ ਹੋ ਗਿਆ, ਬ੍ਰੇਨ ਸਟ੍ਰੋਕ ਦੀ ਬਿਮਾਰੀ ਦੇ ਕਾਰਨ ਪਿਛਲੇ ਚਾਰ ਦਿਨਾਂ ਤੋਂ ਉਹ ਦਾਖਲ ਸੀ। ਤਾਂ ਇਹ ਕਾਫੀ ਦੁਖਦਾਈ ਖਬਰ ਉਹਨਾਂ ਫੈਨ ਦੇ ਲਈ ਵੀ ਹੈ ਜਿਹੜੇ ਉਹਨਾਂ ਨੂੰ ਕਾਫੀ ਪਿਆਰ ਕਰਦੇ ਸੀ, ਉਹਨਾਂ ਦੇ ਜਿਹੜੇ ਰੋਲ ਸੀ ਉਹ ਪੰਜਾਬੀ ਫਿਲਮਾਂ ਦੇ ਵਿੱਚ ਉਹਨਾਂ ਨੂੰ ਵੇਖਦੇ ਸੀ, ਔਰ ਜਿਹੜੇ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਬਾਕੀ ਉਹਨਾਂ ਦੇ ਸਾਥੀ ਵਿਗਿਆਨਿਕ ਹੈ ਉਹਨਾਂ ਨੂੰ ਵੀ ਜਿਵੇਂ ਜਿਵੇਂ ਪਤਾ ਲੱਗ ਰਿਹਾ ਔਰ ਉਹ ਵੀ ਕਾਫੀ ਜਿਹੜਾ ਉਹ ਸੋਗ ਦੀ ਲਹਿਰ ਦੇ ਵਿੱਚ ਹੈ। ਜੀ ਰਾਧਾ।
ਬਿਲਕੁਲ, ਔਰ ਨਵੀਨ, ਅਸੀਂ ਲਗਾਤਾਰ ਇਹ ਗੱਲ ਕਰ ਰਹੇ ਹਾਂ ਕਿ ਜੇ ਅਸੀਂ ਪੰਜਾਬੀ ਫਿਲਮ ਇੰਡਸਟਰੀ ਦੀ ਗੱਲ ਕਰੀਏ, ਕਈ ਅਜਿਹੇ ਨਾਂ ਜਾਂ ਅਜਿਹੇ ਚਿਹਰੇ ਜਿਨ੍ਹਾਂ ਦੇ ਚਲਦਿਆਂ ਇਹ ਪੰਜਾਬੀ ਇੰਡਸਟਰੀ ਨੂੰ ਹੋਰ ਵੀ ਹੁੰਗਾਰਾ ਮਿਲਿਆ, ਪਛਾਣ ਮਿਲੀ, ਔਰ ਜਸਵਿੰਦਰ ਭੱਲਾ ਉਹਨਾਂ ਨਾਵਾਂ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਆਪਣੇ ਵੱਖ-ਵੱਖ ਕਿਰਦਾਰਾਂ ਦੇ ਜ਼ਰੀਏ ਅਮਿੱਟ ਛਾਪ ਛੱਡੀ ਆਪਣੇ ਜਿਹੜੇ ਚਾਹਣ ਵਾਲੇ ਸਨ।
ਔਰ ਦੇਖੋ ਰਾਧਾ, ਕਿਉਂਕਿ ਉਹਨਾਂ ਦੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਤਾਂ ਕਿਰਦਾਰ ਉਹਨਾਂ ਨੇ ਨਿਭਾਇਆ ਹੀ, ਉਹਨਾਂ ਨੇ ਐਜ਼ ਏ Punjab ਸਰਕਾਰ ਦੇ ਵਿੱਚ ਵੀ, ਕਿਉਂਕਿ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਉਹ ਪ੍ਰੋਫੈਸਰ ਉਹਨਾਂ ਨੇ ਬਤੌਰ ਨੌਕਰੀ ਵੀ ਕੀਤੀ ਬੜਾ ਲੰਬਾ ਅਰਸਾ, ਜਿੰਨੇ ਵਿਦਿਆਰਥੀ ਸੀ, ਕਿਉਂਕਿ ਅਕਸਰ ਜਦੋਂ ਮੈਂ ਰਾਧਾ, ਕਿਉਂਕਿ ਮੇਰਾ ਕਾਫੀ ਮੁਲਾਕਾਤ ਲੁਧਿਆਣਾ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਸਵਿੰਦਰ ਭੱਲਾ ਜੀ ਨਾਲ ਹੁੰਦੀ ਰਹੀ ਹੈ, ਕਿਉਂਕਿ ਜਦੋਂ ਕਲਾਸਰੂਮ ਦੇ ਵਿੱਚ ਬੱਚਿਆਂ ਨੂੰ ਲੈਕਚਰ ਦਿੰਦੇ ਸੀ ਤਾਂ ਕਈ ਵਾਰ ਅਸੀਂ ਇੰਤਜ਼ਾਰ ਬਾਹਰ ਕਰਦੇ ਸੀ ਜਦੋਂ ਕੋਈ ਬਾਈਟ ਕਰਨੀ ਹੈ ਕਿਸੇ ਖਬਰ ਦੇ ਬਾਰੇ, ਤਾਂ ਉਹ ਉਹ ਜਦੋਂ ਪੜ੍ਹਾਉਂਦੇ ਸੀ ਅੰਦਰ, ਅਸੀਂ ਉਸ ਵੇਲੇ ਵੀ ਉਹਨਾਂ ਦਾ ਉਹ ਕਿਰਦਾਰ ਵੀ ਮੈਂ ਦੇਖ ਦੇਖਿਆ ਕਿ ਜਦੋਂ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਉਹ ਵਿਚਰਦੇ ਸੀ।
ਜੀ ਜੀ
ਸੋ ਕਾਫੀ ਹਰਮਨ ਪਿਆਰੇ, ਕਿਉਂਕਿ ਜਦੋਂ ਵੀ ਉਹ ਗੱਲ ਕਰਦੇ ਸੀ ਬੜੀ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਹੁੰਦੀ ਸੀ, ਜਿਵੇਂ ਅਸੀਂ ਉਹਨਾਂ ਨੂੰ ਫਿਲਮਾਂ 'ਚ ਦੇਖਦੇ ਹਾਂ, ਉਹ ਫਿਲਮਾਂ ਦੇ ਵਿੱਚ ਜਿੱਦਾਂ ਦੇ ਉਹਨਾਂ ਨੇ ਕਿਰਦਾਰ ਨਿਭਾਇਆ, ਜਿੱਦਾਂ ਦੇ ਉਹਨਾਂ ਨੇ
ਹੂੰ
ਬਾਕੀ ਅਸੀਂ ਸਾਰੇ ਟਰਾਈ ਕਰਕੇ ਦੇਖ ਲਏ।
comedian ਰੋਲ ਕੀਤੇ, ਤਾਂ ਉਹ ਉਹ ਰੋਲ ਵੀ ਸਾਨੂੰ ਅੱਜ ਯਾਦ ਆਉਂਦੇ ਨੇ, ਕਿਉਂਕਿ ਕਾਫੀ ਵੱਡੇ ਕਲਾਕਾਰਾਂ ਦੇ ਨਾਲ, ਪੰਜਾਬੀ ਵੱਡੇ ਕਲਾਕਾਰਾਂ ਦੇ ਨਾਲ ਉਹ ਉਹਨਾਂ ਨੇ ਇਹ ਰੋਲ ਨਿਭਾਇਆ। ਮੈਨੂੰ ਜਸ ਮੈਨੂੰ ਜਸਪਾਲ ਭੱਟੀ ਜਿਹੜੇ comedian ਸੀ ਕਾਫੀ, ਉਹਨਾਂ ਦੇ ਵੀ ਉਹ ਯਾਦ ਆਉਂਦੀ ਹੈ, ਕਿਉਂਕਿ ਇਹ ਜਿਹੜਾ ਕਿਰਦਾਰ ਸੀ ਜਸਵਿੰਦਰ ਭੱਲਾ ਜੀ ਦਾ, ਕਿਉਂਕਿ Punjab ਦੇ ਵਿੱਚ ਘੱਟ ਹੀ ਜਦੋਂ ਪੰਜਾਬੀ ਫਿਲਮਾਂ ਦੇ ਵਿੱਚ ਜਿਹੜੇ comedian ਕਲਾਕਾਰ ਰਹੇ ਨੇ ਉਹ ਘੱਟ ਹੀ ਰਹੇ ਨੇ।
ਜੀ ਹੂੰ
ਸੋ ਇਹ ਕਾਫੀ ਦੁਖਦਾਇਕ ਖਬਰ ਹੈ ਉਹਨਾਂ ਫੈਨ ਦੇ ਲਈ, ਉਹਨਾਂ ਚਾਹਣ ਵਾਲਿਆਂ ਦੇ ਲਈ, ਕਿਉਂਕਿ ਅੱਜ ਜਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਦੇਹਾਂਤ ਹੋਇਆ ਬ੍ਰੇਨ ਸਟ੍ਰੋਕ ਦੀ ਬਿਮਾਰੀ ਦੇ ਨਾਲ, ਇਹ ਆਪਣੇ ਆਪ ਦੇ ਵਿੱਚ ਨਾ ਪੂਰਾ ਹੋਣ ਵਾਲਾ ਪੰਜਾਬੀ ਫਿਲਮ ਇੰਡਸਟਰੀ ਨੂੰ ਘਾਟਾ ਜੀ।
ਬਿਲਕੁਲ, ਔਰ ਇਸ ਵਿਚਕਾਰ ਉਹਨਾਂ ਦੇ ਫੈਨਸ ਜਿਹੜੇ ਨੇ ਯਕੀਨਨ ਉਹਨਾਂ ਦੇ ਅੰਤਿਮ ਦਰਸ਼ਨ ਵੀ ਕਰਨਾ ਚਾਹਣਗੇ। ਫਿਲਮ ਇੰਡਸਟਰੀ ਦੇ ਵਿੱਚ Punjab ਦੀ ਉਹਨਾਂ ਦੀ ਉਸ ਵਿੱਚ ਵੀ ਸੋਗ ਦੀ ਲਹਿਰ ਹੈ। ਸੋ ਯਕੀਨਨ ਇਹ ਬੜਾ ਵੱਡਾ ਘਾਟਾ ਹੈ ਫਿਲਮ ਇੰਡਸਟਰੀ ਦੇ ਲਈ, ਔਰ ਪਰਸਨਲ ਤੌਰ ਤੇ ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਮਿਲਣ ਦਾ ਤੁਹਾਨੂੰ ਕਈ ਵਾਰ ਮੌਕਾ ਮਿਲਿਆ, ਤੁਸੀਂ ਜੋ ਜਾਣਕਾਰੀ ਦੇ ਰਹੇ ਹੋ, ਯਕੀਨਨ ਅਜਿਹੀ ਸ਼ਖਸੀਅਤਾਂ ਜਿਹੜੀ ਕਿ ਇੱਕ ਆਪਣੀ ਵੱਖਰੀ ਛਾਪ ਆਪਣੇ ਸਿਰਫ ਅਦਾਕਾਰੀ ਕਲਾਕਾਰੀ ਦੇ ਜ਼ਰੀਏ ਨਹੀਂ, ਜੋ ਪਰਸਨਲ ਤੌਰ ਤੇ ਉਹਨਾਂ ਦਾ ਜੋ ਆਪਣਾ ਇੱਕ ਕੈਰੈਕਟਰ ਹੈ ਉਹ ਵੀ ਬੜਾ ਅਹਿਮ ਹੋ ਜਾਂਦਾ ਹੈ, ਔਰ ਸ਼ਾਇਦ ਜਸਵਿੰਦਰ ਭੱਲਾ ਉਹਨਾਂ ਇੱਕ ਸ਼ਖਸੀਅਤਾਂ ਵਿੱਚੋਂ ਇੱਕ ਨੇ। ਨਵੀਨ।
ਉਹ ਦੇਖੋ ਬਿਲਕੁਲ, ਮੈਂ ਪਹਿਲੇ ਵੀ ਆਖਿਆ ਕਿ ਕਿਉਂਕਿ ਉਹ ਬਤੌਰ ਗਵਰਨਮੈਂਟ EMPLOYEE ਵੀ ਰਹੇ, ਪ੍ਰੋਫੈਸਰ ਰਹੇ, ਡਾਕਟਰ ਜਸਵਿੰਦਰ ਭੱਲਾ, ਕਿਉਂਕਿ ਜਿੰਨੇ ਵੀ Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ, ਚਾਹੇ ਮੇਰੀ ਹੁਣੇ ਰਿਆੜ ਸਾਹਿਬ ਨਾਲ ਗੱਲ ਹੋਈ, ਉਹ ਡਾਇਰੈਕਟਰ ਨੇ Punjab ਖੇਤੀਬਾੜੀ ਯੂਨੀਵਰਸਿਟੀ ਕਮਿਊਨੀਕੇਸ਼ਨ ਸੈਂਟਰ ਦੇ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਔਰ ਕਾਫੀ ਜਿੰਨੇ ਵੀ ਵਿਗਿਆਨਿਕ ਹੈ, ਕਿਉਂਕਿ ਸਵੇਰ ਤੋਂ ਜਦੋਂ ਇਹ ਖਬਰ ਫੈਲੀ ਕਿ ਜਸਵਿੰਦਰ ਭੱਲਾ ਜੀ ਦਾ ਦੇਹਾਂਤ ਹੋ ਗਿਆ ਤਾਂ ਉਵੇਂ ਉਵੇਂ ਜਿੰਨੇ ਵਿਗਿਆਨਿਕ ਉਹਨਾਂ ਦਾ ਮੈਨੂੰ ਫੋਨ ਵੀ ਆਇਆ।
ਜੀ
ਤਾਂ ਕਾਫੀ ਕਿਉਂਕਿ ਹਰਮਨ ਪਿਆਰੇ ਸਾਰਿਆਂ ਨਾਲ ਉਹਨਾਂ ਦਾ ਜਿਹੜਾ ਰਾਬਤਾ ਸੀ, ਜਿਹੜਾ ਸਹਿ ਵਿਚਾਰ ਸੀ, ਉਹ ਕਾਫੀ ਵਧੀਆ ਰਿਹਾ ਲੋਕਾਂ ਦੇ ਨਾਲ। ਜਦੋਂ ਉਹ ਬਾਜ਼ਾਰ, ਲੁਧਿਆਣਾ ਦੇ ਬਾਜ਼ਾਰਾਂ ਦੇ ਵਿੱਚੋਂ ਵੀ ਨਿਕਲਦੇ ਸੀ, ਕਈ ਵਾਰ ਮੈਂ ਮਾਰਕੀਟ ਦੇ ਵਿੱਚ ਵੀ ਉਹਨਾਂ ਨੂੰ ਮਿਲਿਆ, ਜਦੋਂ ਕੋਈ ਖਰੀਦਦਾਰੀ ਕਰਦੇ ਸੀ ਤਾਂ ਦੁਕਾਨਦਾਰ ਨਾਲ ਉਹਨਾਂ ਦਾ ਬੋਲਣਾ ਬੜਾ ਆਪਣੇ ਆਪ ਦੇ ਵਿੱਚ, ਜਿਵੇਂ ਹਸਮੁਖ ਉਹਨਾਂ ਦਾ ਚਿਹਰਾ ਜਿਵੇਂ ਫਿਲਮਾਂ ਦੇ ਵਿੱਚ ਆਪਾਂ ਵੇਖਣ ਨੂੰ ਮਿਲਦਾ, ਉਵੇਂ ਜ਼ਿੰਦਗੀ ਦੇ ਵਿੱਚ ਵੀ ਉਹ ਹਸਮੁਖ ਸੀ।
ਹੂੰ
ਸੋ ਕਾਫੀ ਦੁਖਦਾਇਕ ਖਬਰ ਹੈ ਔਰ ਕੱਲ ਉਹਨਾਂ ਦਾ ਅੰਤਿਮ ਸੰਸਕਾਰ ਮੋਹਾਲੀ ਵਿਖੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਵੇਗਾ। ਔਰ ਕਾਫੀ ਜਿਹੜੀ ਇਹ ਖਬਰ ਜਦੋਂ ਦੀ ਫੈਲ ਰਹੀ ਹੈ, ਕਿਉਂਕਿ ਪੰਜਾਬੀ ਫਿਲਮ ਇੰਡਸਟਰੀ ਦੇ ਲਈ ਮੈਂ ਪਹਿਲੇ ਵੀ ਆਖਿਆ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ। comedian ਜਿਹੜੇ ਫਿਲਮ ਪੰਜਾਬੀ ਫਿਲਮਾਂ ਦੇ ਵਿੱਚ, ਚਾਹੇ Pollywood ਫਿਲਮਾਂ ਦੇ ਵਿੱਚ ਜਦੋਂ ਕਿਰਦਾਰ ਨਿਭਾਉਂਦੇ ਨੇ ਤਾਂ ਬੜਾ ਔਖਾ ਇਹ ਕਿਰਦਾਰ ਨਿਭਾਇਆ ਜਾਂਦਾ। comedian ਦਾ ਸਭ ਤੋਂ ਜਿਹੜਾ ਹੈ ਉਹ ਔਖਾ ਕਿਰਦਾਰ ਹੁੰਦਾ, ਪਰ ਜਿੱਦਾਂ ਦੇ ਉਹਨਾਂ ਨੇ ਕਿਰਦਾਰ ਨਿਭਾਏ, ਜਿੱਦਾਂ ਦੇ ਉਹਨਾਂ ਨੇ ਫਿਲਮਾਂ ਦੇ ਵਿੱਚ ਰੋਲ ਅਦਾ ਕੀਤੇ, ਉਹ ਹਮੇਸ਼ਾ ਯਾਦ ਰਹਿਣਗੇ ਉਹਨਾਂ ਫੈਨ ਦੇ ਲਈ ਜਿਹੜੇ ਫੈਨ ਪੰਜਾਬੀ ਫਿਲਮਾਂ ਨੂੰ ਚਾਹਣ ਵਾਲੇ ਨੇ। ਔਰ ਇਹ ਜਿਹੜਾ ਦੇਹਾਂਤ ਹੋਇਆ, ਇਹ ਜਿਹੜਾ ਪਰਿਵਾਰ ਹੈ ਜਸਵਿੰਦਰ ਭੱਲਾ ਜੀ ਦਾ, ਬਾਲ ਮੁਕੰਦ ਸ਼ਰਮਾ ਜੀ ਦੇ ਨਾਲ ਮੇਰੀ ਗੱਲਬਾਤ ਹੋਈ, ਕਈ ਜਿਹੜੇ ਪੰਜਾਬੀ ਫਿਲਮਾਂ ਦੇ ਐਕਟਰ ਆ ਉਹਨਾਂ ਨਾਲ ਮੇਰੀ ਗੱਲਬਾਤ ਹੋਈ, ਕਲਾਕਾਰਾਂ ਨਾਲ ਗੱਲਬਾਤ ਹੋਈ। ਸੋ ਕਾਫੀ ਇਹ ਦੁੱਖ ਜਿਹੜਾ ਹੈ ਉਹਨਾਂ ਕਲਾਕਾਰਾਂ ਦੇ ਵਿੱਚ ਪਾਇਆ ਜਾ ਰਿਹਾ ਔਰ ਫੈਨ ਦੇ ਵਿੱਚ ਵੀ ਜਿਹੜੀ ਆ ਦੁੱਖ ਦੀ ਸੋਗ ਦੀ ਲਹਿਰ ਹੈ। ਜੀ।
ਬਿਲਕੁਲ, ਆਪਣੇ ਦਰਸ਼ਕਾਂ ਨੂੰ ਇੱਕ ਫਿਰ ਜਾਣਕਾਰੀ ਦੇ ਦਿੰਦੇ ਕਿ ਅੱਜ ਸਵੇਰੇ ਜਿਹੜੀ ਹੈ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿਸ ਤਰ੍ਹਾਂ ਦੇ ਨਾਲ ਪੈਂਹਠ ਸਾਲ ਦੀ ਉਮਰ ਵਿੱਚ ਜਸਵਿੰਦਰ ਭੱਲਾ ਉਹਨਾਂ ਦਾ ਦੇਹਾਂਤ ਦੀ ਖਬਰ ਆਈ ਹੈ। ਹਾਲਾਂਕਿ ਬਿਮਾਰ ਹੋਏ ਸਨ ਔਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਤੇ ਚਲਦਿਆਂ ਮੰਨਿਆ ਜਾ ਰਿਹਾ ਹੈ ਉਹਨਾਂ ਦਾ ਦੇਹਾਂਤ ਹੋਇਆ ਹੈ। ਪੀਯੂ ਤੋਂ ਜਸਵਿੰਦਰ ਭੱਲਾ ਨੇ ਖੇਤੀ ਵਿਗਿਆਨ ਵਿੱਚ ਆਪਣੀ ਪੀ ਐਚ ਡੀ ਕੀਤੀ ਸੀ ਔਰ ਲਗਾਤਾਰ ਜੋ ਉਹਨਾਂ ਨੇ ਵੱਖ-ਵੱਖ ਕਿਰਦਾਰ ਨਿਭਾਏ, ਖਾਸ ਤੌਰ ਤੇ ਐਜ਼ ਅ comedian ਉਹਨਾਂ ਨੇ ਇੱਕ ਵੱਖਰੀ ਪਛਾਣ ਬਣਾਈ, ਆਪਣੇ ਉਸ ਹਿਊਮਰ ਦੇ ਲਈ ਉਹ ਜਾਣੇ ਜਾਂਦੇ ਸਨ। ਸੋ ਬਿਮਾਰੀ ਦੇ ਚਲਦਿਆਂ ਅੱਜ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਨੇ ਔਰ ਇਹ ਦੁਖਦਾਈ ਖਬਰ ਉਹਨਾਂ ਦੇ ਫੈਨਸ ਦੇ ਵਿੱਚ ਜਿਹੜਾ ਹੈ ਬੜੀ ਜ਼ਿਆਦਾ ਨਮੋਸ਼ੀ ਪਾਈ ਜਾ ਰਹੀ ਹੈ। ਭਲਕੇ ਮੋਹਾਲੀ ਦੇ ਬਲੌਂਗੀ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਜੋ ਹੈ ਉਹ ਕੀਤਾ ਜਾਏਗਾ, ਜਿਸ ਨਾਲ ਸਾਡੇ ਸਹਿਯੋਗੀ ਵੀ ਜਾਣਕਾਰੀ ਦੇ ਰਹੇ ਸਨ। ਸੋ ਜਸਵਿੰਦਰ ਭੱਲਾ, ਜਿਨ੍ਹਾਂ ਨੇ ਕਈ ਮਸ਼ਹੂਰ ਫਿਲਮਾਂ ਦੇ ਵਿੱਚ ਕੰਮ ਕੀਤਾ ਔਰ ਆਪਣੀ ਅਦਾਕਾਰੀ ਦਾ ਲੋਹਾ ਮਨਵਾਇਆ ਔਰ ਪਰਸਨਲ ਤੌਰ ਤੇ ਵੀ ਉਹ ਇਸੇ ਤਰ੍ਹਾਂ ਦੇ ਨਾਲ ਉਹਨਾਂ ਦੇ ਵਿੱਚ ਇੱਕ ਵਿਟੀਨੈਸ ਸੀਗੀ। ਸੋ ਟੀਵੀ ਵਿੱਚ ਸਭ ਤੋਂ ਪਹਿਲਾਂ ਜਸਵਿੰਦਰ ਭੱਲਾ ਨੇ ਉੱਨੀ ਸੌ ਅਠਾਸੀ ਵਿੱਚ ਐਂਟਰੀ ਕੀਤੀ ਸੀ ਔਰ ਕਾਮੇਡੀ ਦੇ ਪ੍ਰੋਗਰਾਮ ਛਣਕਾਟਾ ਤੋਂ ਟੀਵੀ ਸਨਅਤ ਦੇ ਵਿੱਚ ਉਹਨਾਂ ਨੇ ਸ਼ੁਰੂਆਤ ਕੀਤੀ ਔਰ ਇਸੇ ਤਰ੍ਹਾਂ ਦੇ ਨਾਲ ਵੱਖ-ਵੱਖ ਉਹਨਾਂ ਨੇ ਕਿਰਦਾਰ ਜਿਹੜੇ ਨਿਭਾਏ, ਖਾਸ ਤੌਰ ਤੇ ਦੁੱਲਾ ਭੱਟੀ ਜੋ ਉਹਨਾਂ ਦੀ ਫਿਲਮ ਉੱਨੀ ਸੌ ਅਠਾਨਵੇਂ ਵਿੱਚ ਆਏ, ਉਸ ਦੇ ਵਿੱਚ ਉਹਨਾਂ ਦੀ ਅਦਾਕਾਰੀ ਦਾ ਹਰ ਕਿਸੇ ਨੇ ਲੋਹਾ ਮੰਨਿਆ। ਚਾਰ ਮਈ ਉੱਨੀ ਸੌ ਸੱਠ ਵਿੱਚ ਉਹਨਾਂ ਦਾ ਜਨਮ ਹੋਇਆ ਔਰ ਜਿਸ ਤਰ੍ਹਾਂ ਦੇ ਨਾਲ ਅੱਜ ਉਹਨਾਂ ਦੇ ਦੇਹਾਂਤ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ, ਯਕੀਨਨ ਇੱਕ ਬੜਾ ਵੱਡਾ ਘਾਟਾ Pollywood ਇੰਡਸਟਰੀ ਨੂੰ ਪਿਆ। ਜਲੰਧਰ ਦੇ ਪਿੰਡ ਬੋਪਾਰਾਏ ਕਲਾਂ ਪਿੰਡ ਵਿੱਚ ਜਸਵਿੰਦਰ ਭੱਲਾ ਉਹਨਾਂ ਦਾ ਜਨਮ ਜਦੋਂ ਹੋਇਆ ਸੀ ਔਰ ਉਸ ਤੋਂ ਬਾਅਦ ਉਹਨਾਂ ਨੇ ਉੱਨੀ ਸੌ ਅਠਾਸੀ ਦੇ ਵਿੱਚ ਜਿਹੜੀ ਐਂਟਰੀ ਕੀਤੀ ਸੀ। ਪੈਂਹਠ ਸਾਲ ਦੀ ਉਮਰ ਵਿੱਚ ਜਸਵਿੰਦਰ ਭੱਲਾ ਦਾ ਦੇਹਾਂਤ ਹੋਇਆ। ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਦੇਹਾਂਤ ਦੀ ਇਹ ਦੁਖਦਾਈ ਖਬਰ ਸਾਹਮਣੇ ਆਈ ਹੈ, ਯਕੀਨਨ ਪਰਿਵਾਰ ਦੇ ਲਈ, ਉਹਨਾਂ ਦੇ ਪਰਿਵਾਰਿਕ ਮੈਂਬਰਾਂ ਲਈ ਤਾਂ ਬੜਾ ਵੱਡਾ ਘਾਟਾ ਹੈ ਹੀ, ਲੇਕਿਨ ਉੱਥੇ ਹੀ Pollywood ਇੰਡਸਟਰੀ, ਉਹਨਾਂ ਦੇ ਫੈਨਸ ਜਿਹੜੇ ਕਿ ਉਹਨਾਂ ਦੀ ਅਦਾਕਾਰੀ ਦਾ ਲੋਹਾ ਮੰਨਦੇ ਸਨ, ਕਿਉਂਕਿ ਬਹੁਤ ਘੱਟ ਅਜਿਹੇ ਕਲਾਕਾਰ ਹੁੰਦੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਕਿਰਦਾਰਾਂ ਦੇ ਜ਼ਰੀਏ ਜਾਣਿਆ ਜਾਂਦਾ ਹੈ ਔਰ ਇੱਕ ਆਪਣੀ ਅਮਿਟ ਛਾਪ ਛੱਡ ਕੇ ਜਾਂਦੇ ਨੇ। ਸੋ ਜਸਵਿੰਦਰ ਭੱਲਾ ਉਹਨਾਂ ਕਲਾਕਾਰਾਂ ਵਿੱਚੋਂ ਇੱਕ, ਕਿਉਂਕਿ ਕਾਮੇਡੀ ਸਭ ਤੋਂ ਮੁਸ਼ਕਿਲ ਮੰਨਿਆ ਜਾਂਦਾ ਕਿਸੇ ਨੂੰ ਹਸਾਉਣਾ, ਲੇਕਿਨ ਇਹ ਉਹਨਾਂ ਦੇ ਅੰਦਰ ਹੀ ਸੀ ਜਿਸ ਤਰ੍ਹਾਂ ਦੇ ਨਾਲ ਉਹ ਬੜੀ ਸਹਿਜਤਾ ਦੇ ਨਾਲ ਆਪਣੇ ਕਿਰਦਾਰ ਨੂੰ ਨਿਭਾਉਂਦੇ ਸਨ ਔਰ ਵੱਖ-ਵੱਖ ਕਿਰਦਾਰ, ਜਿਸ ਤਰ੍ਹਾਂ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ, ਵੱਖ-ਵੱਖ ਕਿਰਦਾਰ ਉਹਨਾਂ ਦੇ ਸਨ ਜਿਸ ਦੇ ਵਿੱਚ ਬੜੀ ਸਹਿਜਤਾ ਦੇ ਨਾਲ ਉਹ ਅਦਾਕਾਰੀ ਕਰਦੇ ਔਰ ਜਿਵੇਂ ਹੀ ਉਹ ਪਰਦੇ ਤੇ ਆਉਂਦੇ ਸਨ, ਕਾਮੇਡੀ ਕਰਦੇ ਸਨ, ਤੇ ਲੋਕਾਂ ਦੇ ਢਿੱਡਾਂ ਦੇ ਵਿੱਚ ਪੀੜਾਂ ਪਾ ਦਿੰਦੇ ਸਨ ਹੱਸ-ਹੱਸ ਕੇ। ਇਹ ਉਹਨਾਂ ਦੇ ਕਿਰਦਾਰ ਦੀ ਜਿਹੜੀ ਹੈ ਉਹ ਉਹਨਾਂ ਦੀ ਇੱਕ ਨਵੀਨ ਲਗਾਤਾਰ ਸਾਡੇ ਨਾਲ ਬਣੇ ਹੋਏ ਨੇ, ਕਿਉਂਕਿ ਉਹਨਾਂ ਨੇ ਲਗਾਤਾਰ ਕਈ ਵਾਰ ਉਹਨਾਂ ਦੇ ਨਾਲ ਪਰਸਨਲ ਤੌਰ ਤੇ ਵੀ ਮੁਲਾਕਾਤ ਕੀਤੀ, ਤਾਂ ਹਰ ਕੋਈ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਯਾਦ ਜਿਹੜਾ ਹੈ ਉਹ ਜ਼ਰੂਰ ਕਰਦਾ ਹੈ। ਨਵੀਨ, ਜਿਸ ਤਰ੍ਹਾਂ ਦੇ ਨਾਲ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ, ਕਿਉਂਕਿ ਪਰਦੇ ਤੇ ਕਿਰਦਾਰ ਨਿਭਾਇਆ ਜਾਂਦਾ ਹੈ, ਲੇਕਿਨ ਅਸਲ ਦੇ ਵਿੱਚ ਉਹ ਇਨਸਾਨ ਦੀ ਸ਼ਖਸੀਅਤ ਹੈ ਉਹ ਕੀ ਛਾਪ ਛੱਡ ਕੇ ਜਾਂਦੀ ਬੜੀ ਅਹਿਮ ਹੋ ਜਾਂਦੀ ਹੈ ਔਰ ਇਹ ਕਲਾਕਾਰ ਜਿਹੜੇ ਨੇ ਯਕੀਨਨ ਇਹ ਕਦੀ-ਕਦੀ ਅਜਿਹੇ ਕਲਾਕਾਰ ਆਉਂਦੇ ਨੇ ਜਿਹੜੀ ਇਸ ਤਰ੍ਹਾਂ ਦੇ ਨਾਲ ਅਮਿਟ ਛਾਪ ਛੱਡ ਕੇ ਜਾਂਦੇ ਨੇ।
ਮੈਂ ਪਹਿਲੇ ਵੀ ਰਾਧਾ ਆਖਿਆ ਕਿ ਜਸਵਿੰਦਰ ਭੱਲਾ ਉਹ ਕਿਰਦਾਰ ਪੰਜਾਬੀ ਫਿਲਮ ਫਿਲਮ ਇੰਡਸਟਰੀ ਦੇ ਵਿੱਚ ਸੀ ਜੋ ਅਸਲ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਉਹ ਉਹ ਰਹਿੰਦੇ ਸੀ ਸਾਰੇ, ਚਾਹੇ ਉਹ Punjab ਖੇਤੀਬਾੜੀ ਯੂਨੀਵਰਸਿਟੀ ਦੇ ਜਿੰਨੇ ਉਹਨਾਂ ਦੇ ਸਾਥੀ, ਜਿੰਨੇ ਉਹਨਾਂ ਦੇ ਵਿਗਿਆਨਿਕ, ਜਿੰਨੇ ਪ੍ਰੋਫੈਸਰ, ਉਸੇ ਤਰ੍ਹਾਂ ਉਹ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਦਾ ਉਸੇ ਤਰ੍ਹਾਂ ਹਸਮੁਖ ਚਿਹਰਾ, ਉੱਦਾਂ ਦੇ ਕਿਰਦਾਰ ਸੀ। ਸੋ ਕਈ ਜਿਹੜੀਆਂ ਫਿਲਮਾਂ ਮੈਨੂੰ ਯਾਦ ਆਉਂਦੀਆਂ ਕਿ ਮੇਲ ਕਰਾ ਦੇ ਰੱਬਾ, Jatt and Juliet, Carry On Jatta, Golak, Bugni, Bank ਤੇ ਬਟੂਆ, ਕਈ ਅਜਿਹੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਜਿਸ ਦੇ ਵਿੱਚ ਉਹਨਾਂ ਨੇ ਕਾਫੀ ਵੱਡੀ comedian ਦੀ, ਹਾਸਿਆ ਕਲਾਕਾਰ ਦੀ ਛਾਪ ਛੱਡੀ। ਸੋ ਇਹ ਜਿਸ ਤਰ੍ਹਾਂ ਦੇ ਨਾਲ ਇਹ ਖਬਰ ਆਈ ਹੈ, ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀ, ਪੈਂਹਠ ਸਾਲਾਂ ਉਹਨਾਂ ਦੀ ਉਮਰ ਸੀ। ਸੋ ਜਸਵਿੰਦਰ ਭੱਲਾ ਦਾ ਜਿਹੜਾ ਅੰਤਿਮ ਸੰਸਕਾਰ ਉਹ ਮੋਹਾਲੀ ਵਿਖੇ ਕੀਤਾ ਜਾਏਗਾ। ਜਸਵਿੰਦਰ ਭੱਲਾ ਦੀ ਅਗਰ ਪਿਛੋਕੜ ਤੇ ਝਾਤ ਮਾਰੀਏ ਤਾਂ ਉੱਨੀ ਸੌ ਉਨਾਸੀ ਵਿੱਚ ਪੰਜਾਬੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਉਹ ਪ੍ਰਸਾਰ ਸਿੱਖਿਆ ਵਿੱਚ ਲੈਕਚਰਾਰ ਵਜੋਂ ਸ਼ਾਮਲ ਹੋਏ ਸੀ ਤੇ ਵੀਹ ਸੌ ਵੀਹ ਵਿੱਚ ਵਿਭਾਗ ਦੇ ਮੁਖੀ ਵਜੋਂ ਉਹ ਸੇਵਾ ਮੁਕਤ ਹੋਏ। ਸੋ ਮੁੱਖ ਤੌਰ ਤੇ ਆਪਣੇ ਪ੍ਰੋਗਰਾਮ ਛਣਕਾਟਾ ਤੁਹਾਨੂੰ ਯਾਦ ਹੋਵੇਗਾ, ਉਹਨਾਂ ਦੇ ਉਹਨਾਂ ਨੇ ਬੜਾ ਕਿਰਦਾਰ ਚਾਚਾ ਚਤਰ ਸਿੰਘ ਦਾ ਉਹਨਾਂ ਨੇ ਨਿਭਾਇਆ ਸੀ ਔਰ ਪਹਿਲੀ ਵਾਰ ਉੱਨੀ ਸੌ ਅਠਾਸੀ ਵਿੱਚ ਚਾਚਾ ਚਤਰ ਦੇ ਕਿਰਦਾਰ ਵਜੋਂ ਛਣਕਾਟੇ ਨਾਲ ਆਪਣਾ ਕਲਾਕਾਰੀ ਜੀਵਨ ਵੀ ਉਹਨਾਂ ਨੇ ਸ਼ੁਰੂ ਕੀਤਾ ਸੀ।
ਜੀ।
ਸੋ ਇਸ ਵਿੱਚ ਉਹਨਾਂ ਨੇ ਮੁੱਖ ਸਾਥੀ ਕਲਾਕਾਰ ਬਾਲਮੁਕੰਦ ਸ਼ਰਮਾ ਸੀ। ਮੇਰੀ ਥੋੜੀ ਦੇਰ ਪਹਿਲੇ ਬਾਲਮੁਕੰਦ ਸ਼ਰਮਾ ਜੀ ਨਾਲ ਗੱਲ ਹੋਈ, ਉਹ ਮੋਹਾਲੀ ਵਿਖੇ ਹੀ ਨੇ। ਸੋ ਉਹਨਾਂ ਨਾਲ ਮੇਰੀ ਸਵੇਰੇ ਪੰਦਰਾਂ ਵੀਹ ਮਿੰਟ ਗੱਲਬਾਤ ਹੋਈ, ਕਿਉਂਕਿ ਇਹ ਜਦੋਂ ਦੀ ਖਬਰ ਫੈਲੀ ਉਹ ਉਸ ਤੋਂ ਬਾਅਦ ਇਹ ਕਨਫਰਮੇਸ਼ਨ ਲੈਣ ਦੇ ਲਈ ਬਾਲਮੁਕੰਦ ਸ਼ਰਮਾ ਜੀ ਨਾਲ ਮੇਰੀ ਗੱਲ ਹੋਈ, ਕਿਉਂਕਿ ਉਹਨਾਂ ਦੇ ਕਾਫੀ ਨਜ਼ਦੀਕੀ ਬਾਲਮੁਕੰਦ ਸ਼ਰਮਾ ਉਹਨਾਂ ਦੇ comedian ਸਹਿ ਕਲਾਕਾਰ ਉਹਨਾਂ ਦੇ ਸਾਥੀ ਰਹੇ, ਸਾਥੀ ਨੇ, ਔਰ ਉਹਨਾਂ ਦਾ ਆਖਣਾ ਸੀ ਕਿ ਚਾਰ ਪੰਜ ਦਿਨ ਤੋਂ ਕਾਫੀ ਬਿਮਾਰ ਚੱਲ ਰਹੇ ਸੀ, ਬ੍ਰੇਨ ਸਟ੍ਰੋਕ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ, ਮੋਹਾਲੀ ਦੇ ਵਿੱਚ ਹੀ ਹਸਪਤਾਲ ਦੇ ਵਿੱਚ ਦਾਖਲ ਸੀ। ਸੋ ਪਹਿਲੇ ਲੁਧਿਆਣਾ ਕਾਫੀ ਲੰਬਾ ਅਰਸਾ ਉਹ ਲੁਧਿਆਣੇ ਦੇ ਵਿੱਚ ਰਹੇ ਔਰ ਉਹ ਆਮ ਜਿਵੇਂ ਉਹਨਾਂ ਦੇ ਜਦੋਂ ਕਲਾਕਾਰਾਂ ਦੀ ਕਲਾਕਾਰੀ ਦੀ ਅਸਰ ਅਸੀਂ ਗੱਲ ਕਰੀਏ ਤਾਂ ਕਲਾਕਾਰੀ ਦੇ ਤੌਰ ਦੇ ਉੱਤੇ ਉਹਨਾਂ ਦੇ, ਕਿਉਂਕਿ ਜਿਹੜੀ ਬੋਡੀ ਲੈਂਗੁਏਜ ਸੀ, ਉਹ ਕਦੀ ਵੀ ਆਪਣੇ ਉੱਤੇ ਉਹ ਈਗੋ ਨਹੀਂ ਰੱਖਦੇ ਸੀ।
ਜੀ
ਉਹ ਬਾਜ਼ਾਰਾਂ ਦੇ ਵਿੱਚ ਐਸੇ ਤਰ੍ਹਾਂ ਚੱਲਦੇ ਸੀ ਜਿਵੇਂ ਆਮ ਜਿਹੜੇ ਲੋਕ ਹੈ, ਜਦੋਂ ਸੜਕਾਂ ਦੇ ਉੱਤੇ ਅਗਰ ਖਰੀਦਦਾਰੀ ਕਰਨੀ ਹੈ ਤਾਂ ਮੈਂ ਕਈ ਵਾਰ ਉਹਨਾਂ ਨੂੰ ਬਾਜ਼ਾਰਾਂ ਦੇ ਵਿੱਚ ਵੀ ਮਿਲਿਆ। ਸੋ।
ਬਿਲਕੁਲ ਰਵੀਨ, ਤੁਹਾਨੂੰ ਰੋਕਣਾ ਚਾਹਾਂਗੇ। ਸਾਡੇ ਨਾਲ ਟੀ ਐਸ ਰਿਆੜ ਜੀ ਜੁੜ ਚੁੱਕੇ ਨੇ, ਲੁਧਿਆਣਾ Punjab ਖੇਤੀਬਾੜੀ ਯੂਨੀਵਰਸਿਟੀ ਦੇ ਕਮਿਊਨੀਕੇਸ਼ਨ ਦੇ ਡਾਇਰੈਕਟਰ ਨੇ ਰਿਆੜ। ਇਹਨਾਂ ਨੇ ਲੰਮਾ ਅਰਸਾ ਉਹਨਾਂ ਦੇ ਨਾਲ ਜਿਹੜਾ ਹੈ ਸਮਾਂ ਬਿਤਾਇਆ।